ਇੱਥੇ ਬਿਜਲੀ ਬੋਰਡ ਦੇ ਜਿਹੜੀ ਕਿ ਕਾਮੇ ਕਰਮਚਾਰੀਆਂ ਵੱਲੋਂ ਜਾਣੀ ਕਿ ਅੱਜ ਸੀਐਮ ਭਗਵੰਤ ਮਾਨ ਦਾ ਪੁਤਲਾ ਸਾੜਿਆ ਗਿਆ।
ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਭਗਵੰਤ ਮਾਨ ਦੀ ਸਰਕਾਰ ਇਹ ਗੱਲ ਕਹਿੰਦੀ ਸੀਗੀ ਵੀ ਜਿਹੜੀ ਸਰਕਾਰ ਆ ਗਈ ਉਹ ਹੁਣ ਪਿੰਡਾਂ 'ਚ ਚੱਲੂਗੀ, ਪਿੰਡਾਂ ਦੀਆਂ ਸੱਥਾਂ 'ਚ ਚੱਲੂਗੀ। ਜਿਸ ਤਰ੍ਹਾਂ ਭਗਵੰਤ ਮਾਨ ਇਹ ਗੱਲ ਕਹਿੰਦਾ ਸੀ ਵੀ ਪੰਜਾਬ ਦੇ ਜਿੰਨੇ ਵੀ ਕੱਚੇ ਮੁਲਾਜ਼ਮ ਆਗੇ, ਕੋਈ ਕੱਚਾ ਘਰ ਨਹੀਂ ਰਹਿਣ ਦੇਣਗੇ, ਕੋਈ ਕੱਚਾ ਮੁਲਾਜ਼ਮ ਨਹੀਂ ਰਹਿਣ ਦਿੱਤਾ ਜਾਊਗਾ। ਜੇ ਸੜਕਾਂ ਜਾਮ ਹੁੰਦੀਆਂ, ਭਗਵੰਤ ਮਾਨ ਦੀ ਨਲਾਇਕੀ ਕਰਕੇ ਸੜਕਾਂ ਅੱਜ ਕੱਲ੍ਹ ਜਾਮ ਹੋ ਰਹੀਆਂ ਨੇ। ਕਿੰਨੇ ਜਿਹੜੇ ਸਾਡੇ ਭੈਣ ਭਰਾ ਨੇ ਉਹ ਸੁਸਾਈਡ ਕਰ ਰਹੇ ਆ ਵੀ ਅਸੀਂ ਕੱਚੇ ਮੁਲਾਜ਼ਮਾਂ, ਸ਼ੋਸ਼ਣ ਹੋ ਰਿਹਾ ਸਾਡਾ।
ਵਿਸ਼ਵਾਸ ਦਿਵਾਇਆ ਵੀ ਤੁਸੀਂ ਸਾਨੂੰ ਚੜ੍ਹ ਕਰਕੇ ਵੋਟਾਂ ਪਾਓ, ਸਾਡੀ ਸਰਕਾਰ ਨੂੰ ਲੈ ਕੇ ਆਓ ਤੇ ਅਸੀਂ ਤੁਹਾਨੂੰ ਪੱਕੇ ਕਰਾਂਗੇ। ਤੇ ਕੱਚੇ ਮੁਲਾਜ਼ਮਾਂ ਤੇ ਇੱਕ ਸਿਆਸਤ ਕੀਤੀ ਜਾਂਦੀ ਹੈ, ਸਿਆਸਤੀ ਕਵਾਂਗੇ ਆਪਾਂ, ਜਦੋਂ ਕਾਂਗਰਸ ਨੇ ਕਰੀ, ਹੁਣ ਆਪ ਵਾਲੇ ਕਰ ਰਹੇ ਆ।
ਅਸੀਂ ਤਾਂ ਉਹਨਾਂ ਪਾਲਿਸੀਆਂ ਦਾ ਵਿਰੋਧ ਕਰ ਰਹੇ ਹਾਂ ਜਿਹੜੀਆਂ ਪਾਲਿਸੀਆਂ ਇੱਥੇ ਲੈ ਕੇ ਆ ਰਹੇ ਆ।
ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਅਵਤਾਰ ਸਿੰਘ ਜੀ ਤਾਰਾ। ਅਸੀਂ ਬਿਜਲੀ ਬੋਰਡ ਦੇ ਦਫ਼ਤਰ ਦੇ ਅੱਗੇ ਖੜੇ ਆ। ਇੱਥੇ ਬਿਜਲੀ ਬੋਰਡ ਦੇ ਜਿਹੜੀ ਕਿ ਕਾਮੇ ਕਰਮਚਾਰੀਆਂ ਵੱਲੋਂ ਜਾਣੀ ਕਿ ਅੱਜ ਸੀਐਮ ਭਗਵੰਤ ਮਾਨ ਦਾ ਪੁਤਲਾ ਸਾੜਿਆ ਗਿਆ। ਸਾਡੇ ਨਾਲ ਕਰਮਚਾਰੀ ਨੇ, ਪੂਰੀ ਜਾਣਕਾਰੀ ਲਵਾਂਗੇ। ਬਾਈ, ਜਿਹੜਾ ਅੱਜ ਪੁਤਲਾ ਸਾੜਿਆ, ਤੁਸੀਂ ਕਿਹੜੀਆਂ ਮੰਗਾਂ ਨੂੰ ਲੈ ਕੇ ਸਾੜਿਆ ਸੀਐਮ ਭਗਵੰਤ ਮਾਨ ਦਾ ਜੀ?
ਸੋ ਅੱਜ ਦਾ ਜਿਹੜਾ ਪੁਤਲਾ ਗਾ, ਇਹ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਿਹੜੇ ਸੂ- ਜਿਹੜੇ ਪੁਤਲੇ ਸਾੜੇ ਜਾਣਗੇ, ਕਿਉਂਕਿ ਜਿਹੜੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਭਗਵੰਤ ਮਾਨ ਦੀ ਸਰਕਾਰ ਇਹ ਗੱਲ ਕਹਿੰਦੀ ਸੀਗੀ ਵੀ ਜਿਹੜੀ ਸਰਕਾਰ ਆ ਗਈ ਉਹ ਹੁਣ ਪਿੰਡਾਂ 'ਚ ਚੱਲੂਗੀ, ਪਿੰਡਾਂ ਦੀਆਂ ਸੱਥਾਂ 'ਚ ਚੱਲੂਗੀ। ਪਰ ਇਸ ਗੱਲ ਦੇ ਉੱਤੇ ਸਿਰਫ ਇਹ ਉਦੋਂ ਤੱਕ ਹੀ ਸੀਗਾ ਜਦੋਂ ਤੱਕ ਵੋਟਾਂ ਪੈਣੀਆਂ ਸੀਗੀਆਂ। ਵੋਟਾਂ ਤੋਂ ਬਾਅਦ ਇਹ ਵੀ ਸਰਕਾਰ ਜਿਹੜੀ ਬਾਕੀ ਜਿਹੜੀਆਂ ਪਾਰਟੀਆਂ ਸੀਗੀਆਂ ਉਹਨਾਂ ਵਰਗੀ ਹੀ ਨਿਕਲੀ ਆ। ਔਰ ਜਿਸ ਤਰ੍ਹਾਂ ਭਗਵੰਤ ਮਾਨ ਇਹ ਗੱਲ ਕਹਿੰਦਾ ਸੀ ਵੀ ਪੰਜਾਬ ਦੇ ਜਿੰਨੇ ਵੀ ਕੱਚੇ ਮੁਲਾਜ਼ਮ ਆਂਗੇ, ਕੋਈ ਕੱਚਾ ਘਰ ਨਹੀਂ ਰਹਿਣ ਦੇਣਗੇ, ਕੋਈ ਕੱਚਾ ਮੁਲਾਜ਼ਮ ਨਹੀਂ ਰਹਿਣ ਦਿੱਤਾ ਜਾਊਗਾ। ਇਸ ਆਧਾਰ ਦੇ ਉੱਤੇ ਲੋਕਾਂ ਦੇ ਵਿੱਚ ਇਹ ਗੱਲਾਂ ਕਰਦੇ ਸੀਗੇ ਵੀ ਜਿਹੜੇ ਪੰਜਾਬ ਦੇ ਵਿੱਚ ਆਊਟਸੋਰਸ ਮੁਲਾਜ਼ਮ ਆ, ਇਨਲਿਸਟਮੈਂਟ ਮੁਲਾਜ਼ਮ ਆ ਜਾਂ ਆਊਟਸੋਰਸ ਦੇ ਵਿੱਚ ਕਿਸੇ ਵੀ ਮਹਿਕਮੇ 'ਚ ਲੱਗੇ ਹੋਏ ਆ, ਉਹਦੇ ਵਿੱਚ ਕੀ ਆ, ਜੇ ਵਰਕਰ ਨੂੰ ਦਸ ਹਜ਼ਾਰ ਤਨਖਾਹ ਮਿਲਦੀ ਸੀਗੀ ਤਾਂ ਉਹਦੇ ਵਿੱਚੋਂ ਜਿਹੜਾ ਗਾ ਚਾਰ ਤੋਂ ਚਾਰ ਹਜ਼ਾਰ ਤੋਂ ਪੰਤਾਲੀ ਸੌ ਰੁਪਏ ਜਿਹੜਾ ਠੇਕੇਦਾਰ ਸਿੱਧਾ ਖਾਂਦਾ ਸੀਗਾ। ਇਸ ਗੱਲ ਬਾਰੇ ਭਗਵੰਤ ਮਾਨ ਕੋਲ ਵੀ ਪੂਰੀ ਰਿਪੋਰਟ ਪਹੁੰਚੀ ਵੀ ਆ ਔਰ ਇਹ ਗੱਲ ਦੇ ਵਿੱਚ ਉਹਨਾਂ ਨੇ ਬਿਆਨ ਵੀ ਦਿੱਤਾ ਸੀਗਾ ਵੀ ਜਿਹੜੇ ਇਹਨਾਂ ਚੋਂ ਜਿਹੜੇ ਠੇਕੇਦਾਰ ਆ ਉਹ ਅਸੀਂ ਕੱਢਾਂਗੇ, ਕੰਪਨੀਆਂ ਕੱਢਾਂਗੇ। ਤਾਂ ਅਸੀਂ ਇਸੇ ਗੱਲ ਦੇ ਵਿੱਚ ਅਸੀਂ ਭਗਵੰਤ ਮਾਨ ਸਾਹਿਬ ਨੂੰ ਪਹਿਲਾਂ ਮੰਗ ਪੱਤਰ ਵੀ ਦਿੱਤੇ ਹੈਗੇ ਔਰ ਉਸ ਤੋਂ ਬਾਅਦ ਸਾਡੀਆਂ ਵੀਹ ਵਾਰੀ ਲਿਖਤੀ ਮੀਟਿੰਗਾਂ ਹੋਈਆਂ ਨੇ। ਜੇ ਸੜਕਾਂ ਜਾਮ ਹੁੰਦੀਆਂ, ਭਗਵੰਤ ਮਾਨ ਦੀ ਨਲਾਇਕੀ ਕਰਕੇ ਸੜਕਾਂ ਅੱਜ ਕੱਲ੍ਹ ਜਾਮ ਹੋ ਰਹੀਆਂ ਨੇ, ਵੀ ਜੇ ਤੁਸੀਂ ਮੀਟਿੰਗ ਦਿੱਤੀ ਆ ਕਮ ਸੇ ਕਮ ਸਾਡੀ ਗੱਲ ਤਾਂ ਸੁਣ ਲਓ, ਅਸੀਂ ਜੋ ਕਹਿਣਾ ਚਾਹੁੰਦੇ ਆ। ਅਸੀਂ ਨਹੀਂ ਚਾਹੁੰਦੇ ਵੀ ਸੜਕਾਂ ਦੁਬਾਰਾ ਆਈਏ। ਇਸ ਗੱਲ ਕਰਕੇ ਜਿਹੜੀ ਉਹ ਵੀਹਵੀਂ ਮੀਟਿੰਗ ਆ ਮੁੱਕਰੇ ਆ। ਉਹ ਮੀਟਿੰਗ ਦੇ ਰੋਸ ਦੇ ਵਜੋਂ ਜਿਹੜਾ ਅੱਜ ਦਾ ਇਹ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਵੱਲੋਂ ਭਗਵੰਤ ਮਾਨ ਦਾ ਪੁਤਲਾ ਫੂਕਿਆ ਗਿਆ।
ਉਹ ਤਾਂ ਵੱਡੀਆਂ ਵੱਡੀਆਂ ਸਟੇਜਾਂ ਤੇ ਕਹਿੰਦੇ ਆ, ਜਦੋਂ ਵੀ ਕਿਤੇ ਰੈਲੀਆਂ ਹੁੰਦੀਆਂ, ਵੀ ਜਿਹੜੇ ਕੱਚੇ ਮੁਲਾਜ਼ਮ ਸੀ ਅਸੀਂ ਉਹਨਾਂ ਨੂੰ ਪੱਕੇ ਕਰਤਾ।
ਨਹੀਂ, ਜੇਕਰ ਪੱਕੇ ਕੀਤੇ ਹੁੰਦੇ ਜੀ, ਤੁਸੀਂ ਸੰਗਰੂਰ ਚੱਲ ਜਾਓ, ਅੱਜ ਵੀ ਉੱਥੇ ਪੱਕੇ ਮੋਰਚੇ ਚੱਲੀ ਜਾਂਦੇ ਆ। ਕਿੰਨੇ ਜਿਹੜੇ ਸਾਡੇ ਭੈਣ ਭਰਾ ਨੇ ਉਹ ਸੁਸਾਈਡ ਕਰ ਰਹੇ ਆ ਵੀ ਅਸੀਂ ਕੱਚੇ ਮੁਲਾਜ਼ਮਾਂ, ਸ਼ੋਸ਼ਣ ਹੋ ਰਿਹਾ ਸਾਡਾ, ਵੀ ਸਰਕਾਰ ਕੋਈ ਬਾਂਹ ਫੜੇ। ਇਹ ਸਿਰਫ ਅਖਬਾਰੀ ਜਿਹੜੀਆਂ ਗੱਲਾਂ ਗੀਆਂ, ਸਿਰਫ ਉਹੀ ਮੀਡੀਆ ਜਿਹੜੇ ਵਿਕਾਊ ਮੀਡੀਆ ਭਗਵੰਤ ਮਾਨ ਵੱਲੋਂ ਖਰੀਦੇ ਗਏ ਆ, ਸਿਰਫ ਉਹਨਾਂ ਦੀ ਗੱਲਾਂ ਚੱਲ ਰਹੀਆਂ। ਜੇ ਗਰਾਊਂਡ ਲੈਵਲ ਤੁਸੀਂ ਦੇਖਣਾਗਾ ਤਾਂ ਤੁਸੀਂ ਗਰਾਊਂਡ ਲੈਵਲ ਦੇ ਉੱਤੇ ਜਾ ਕੇ ਰਿਪੋਰਟਾਂ ਕਰੋਗੇ। ਇਹਨਾਂ ਵੱਲੋਂ ਇੱਕ ਐਸਮਾ ਕਾਨੂੰਨ ਬਣਾਇਆ ਗਿਆ ਵੀ ਜੇ ਵਾਕਈ ਸੱਚੇ ਸੱਚਮੁੱਚ ਜੇ ਕੱਚੇ ਮੁਲਾਜ਼ਮ ਪੱਕੇ ਕੀਤੇ ਤੇ ਆਦੀਆਂ ਮੰਗਾਂ ਪੂਰੀਆਂ ਕਰ, ਫਿਰ ਐਜੀਟੇਸ਼ਨ ਕਿਉਂ ਕਰਦੇ? ਜੇ ਉਹ ਐਜੀਟੇਸ਼ਨ ਕਰ ਰਹੇ ਉਹਨਾਂ ਦੇ ਉੱਤੇ ਐਸਮਾ ਕਾਨੂੰਨ ਲਾਗੂ ਕਰਤਾ ਵੀ ਕਿਸੇ ਐਜੀਟੇਸ਼ਨ ਨਾ ਕਰ ਲੈਣ। ਵੀ ਜੇ ਭਗਵੰਤ ਮਾਨ ਵਾਕਈ ਸੱਚਾ ਸੀਗਾ ਫਿਰ ਐਸਮਾ ਕਾਨੂੰਨ ਨਾ ਲੈ ਕੇ ਆਉਂਦਾ।
ਇੱਕ ਗੱਲ ਹੋਰ ਵੀ ਆ, ਜਿਵੇਂ ਤੁਹਾਨੂੰ ਕਾਂਗਰਸ ਸਰਕਾਰ 'ਚ ਰੱਖਿਆ ਜਾਂਦਾ ਤੇ ਤੁਹਾਨੂੰ ਐਸੀ ਵੀ ਸਾਨੂੰ ਸ਼ਾਇਦ ਕਾਂਗਰਸ ਸਰਕਾਰ ਪੱਕੀ ਕਰ ਦੂਗੀ, ਹਨਾ? ਆਮ ਆਦਮੀ ਪਾਰਟੀ ਆਉਂਦੀ ਹੈ, ਜਾਣੀ ਕਿ ਤੁਹਾਨੂੰ ਉਹਨਾਂ ਨੇ ਜਾਣੀ ਕਿ ਵਿਸ਼ਵਾਸ ਦਿਵਾਇਆ ਵੀ ਤੁਸੀਂ ਸਾਨੂੰ ਚੜ੍ਹ ਚੜ੍ਹ ਕੇ ਵੋਟਾਂ ਪਾਓ, ਸਾਡੀ ਸਰਕਾਰ ਨੂੰ ਲੈ ਕੇ ਆਓ ਤੇ ਅਸੀਂ ਤੁਹਾਨੂੰ ਪੱਕੇ ਕਰਾਂਗੇ। ਇਹ ਵੀ ਜੇ ਗੱਲ ਕਰੀਏ ਤੇ ਕੱਚੇ ਮੁਲਾਜ਼ਮਾਂ ਤੇ ਇੱਕ ਸਿਆਸਤ ਕੀਤੀ ਜਾਂਦੀ ਹੈ, ਸਿਆਸਤੀ ਕਵਾਂਗੇ ਆਪਾਂ, ਜੇ ਕਾਂਗਰਸ ਨੇ ਕਰੀ, ਹੁਣ ਆਪ ਵਾਲੇ ਕਰ ਰਹੇ ਆ, ਆਪ ਵਾਲੇ ਤੁਹਾਡੇ ਤੋਂ ਬਾਂਹ ਫੜਨ ਨੂੰ ਫੇਰ ਨਹੀਂ ਤਿਆਰ ਤੁਹਾਡੀ।
ਨਹੀਂ ਬਿਲਕੁਲ, ਵੇਖੋ ਪਤਾ ਕੀ ਜੀ, ਇਹ ਵੋਟਾਂ ਦੇ ਵਿੱਚ ਸਾਰੇ ਵਾਅਦੇ ਸਾਨੂੰ ਜਿਹੜੇ ਹੈਗੇ ਉਹ ਇਦਾਂ ਲੱਗਦਾ ਵਾਕਈ ਇਹ ਪੂਰੇ ਕਰਦੇ ਹੈਗੇ, ਪਰ ਸਾਡੇ ਲੋਕਾਂ ਨੂੰ ਵੀ ਇਹ ਗੱਲ ਸੋਚਣੀ ਚਾਹੀਦੀ ਹੈ ਵੀ ਯਾਰ ਜਦੋਂ ਅਸੀਂ ਵੋਟਾਂ ਪਾਉਣ ਅੱਗੇ ਹੋਣਾ, ਸਰਪੰਚਾਂ ਦੀਆਂ ਵੋਟਾਂ ਆਉਣਗੀਆਂ, ਅਸੀਂ ਵੀ ਠੇਕਾ ਮੁਲਾਜ਼ਮ ਵੱਲੋਂ ਪੂਰੇ ਪੰਜਾਬ ਦੇ ਵਿੱਚ ਨਿਕਲਾਂਗੇ ਇਹਨਾਂ ਤੋਂ ਸਵਾਲ ਜਵਾਬ ਕਰਨ ਵਾਸਤੇ। ਠੀਕ ਹੈ ਜੀ, ਉਹਨਾਂ ਤੋਂ ਇਹੀ ਗੱਲ ਪੁੱਛਾਂਗੇ ਜਿਹੜੀ ਤੁਸੀਂ ਵੋਟਾਂ ਵੇਲੇ ਵਾਅਦੇ ਕੀਤੇ ਕਿੰਨੇ ਪੂਰੇ ਕੀਤੇ ਹੈਗੇ। ਤੁਸੀਂ ਆਟੇ ਦੇ ਵਿੱਚ ਲੂਣ ਦੇ ਸਮਾਨ ਭਰਤੀ ਕਰਕੇ ਕਹਿ ਰਹੇ ਵੀ ਅਸੀਂ ਬਿਜਲੀ ਬੋਰਡ ਦੇ ਵਿੱਚ ਆ ਸਹਾਇਕ ਲਾਈਨਮੈਨਾਂ ਦੀ ਭਰਤੀ ਕਰਤੀ ਆ। ਅੱਜ ਡੇਢ ਲੱਖ ਜਿਹੜੀ ਅਸਾਮੀ ਚਾਹੀਦੀ ਆ ਬਿਜਲੀ ਬੋਰਡ ਦੇ ਵਿੱਚ, ਤੁਸੀਂ ਸੱਤ ਹਜ਼ਾਰ ਅੱਠ ਹਜ਼ਾਰ ਦੀ ਅਸਾਮੀ ਭਰ ਕੇ ਕਹਿੰਦੇ ਹੋ ਅਸੀਂ ਬਿਜਲੀ ਬੋਰਡ 'ਚ ਭਰਤੀ ਕਰਤੀ ਆ। ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਜਿੰਨੀ ਰਿਕੁਆਇਰਮੈਂਟ ਬਣਦੀ ਆ ਉਸ ਉਸ ਦੇ ਮੁਤਾਬਿਕ ਜਿਹੜੇ ਸਾਰੇ ਜਿਹੜੇ ਸਰਕਾਰੀ ਵਿਭਾਗ ਆ ਉਹਨਾਂ ਦੇ ਵਿੱਚ ਸਰ ਸਰਕਾਰੀ ਕਰਮਚਾਰੀ ਰੱਖੇ ਜਾਣ ਤਾਂ ਜੋ ਲੰਮੇ ਸਮੇਂ ਤੱਕ ਜਿਹੜੇ ਲੋਕਾਂ ਨੂੰ ਸਸਤੀ ਸਹੂਲਤਾਂ ਮਿਲ ਸਕਣ ਜੀ।
ਜਿਹੜੇ ਚਿੱਪ ਵਾਲੇ ਮੀਟਰ ਲੱਗ ਰਹੇ ਪਿੰਡਾਂ ਦੇ ਵਿੱਚ, ਤੁਹਾਡੀ ਜਿਹੜੀ ਜਥੇਬੰਦੀ ਹੈ ਕੱਚੇ ਮੁਲਾਜ਼ਮਾਂ ਦੀ ਉਹ ਵੀ ਵਿਰੋਧ ਕਰ ਰਹੀ ਹੈ, ਕਿਸਾਨ ਵੀ ਵਿਰੋਧ ਕਰ ਰਹੀ ਹੈ, ਤੁਸੀਂ ਕਿਉਂ ਕਰ ਰਹੇ ਹੋ? ਤੁਸੀਂ ਤਾਂ ਮੁਲਾਜ਼ਮ ਹੈ, ਸਰਕਾਰ ਦੇ ਤਨਖਾਹਾਂ ਲੈਂਦੇ ਹੋ।
ਦੇਖੋ ਜੀ, ਸਰਕਾਰ ਦੇ ਅਸੀਂ ਸਰਕਾਰ ਦਾ ਵਿਰੋਧ ਨਹੀਂ ਕਰ ਰਹੇ, ਅਸੀਂ ਤਾਂ ਉਹਨਾਂ ਪਾਲਿਸੀਆਂ ਦਾ ਵਿਰੋਧ ਕਰ ਰਹੇ ਹਾਂ ਜਿਹੜੀਆਂ ਪਾਲਿਸੀਆਂ ਇੱਥੇ ਲੈ ਕੇ ਆ ਰਹੇ ਆ। ਅੱਜ ਤੋਂ ਛੇ ਸਾਲ ਪਹਿਲਾਂ ਜੀਓ ਸਿਮ ਨੇ ਪੈਰ ਪਸਾਰਨੇ ਸੀਗੇ ਤਾਂ ਅਸੀਂ ਸਾਰਿਆਂ ਨੇ ਇੱਕ ਸਾਲ ਆਪਾਂ ਫ੍ਰੀ ਜੀਓ ਦਾ ਡਾਟਾ ਵਰਤਿਆ, ਤਾਂ ਉਦੋਂ ਬੀ ਐਸ ਐਨ ਐਲ ਨੂੰ ਖੁੰਝੇ ਲਾਉਣਾ ਸੀਗਾ। ਅੱਜ ਜਿਹੜੇ ਚਿੱਪਾਂ ਵਾਲੇ ਮੀਟਰ ਆ, ਬੇਸ਼ੱਕ ਉਹ ਕਹਿੰਦੇ ਪਏ ਆ ਵੀ ਅਸੀਂ ਛੇ ਸੌ ਯੂਨਿਟ ਫ੍ਰੀ ਦੇ ਰਹੇ ਹਾਂ, ਪਰ ਜਿੱਥੇ ਜਿੱਥੇ ਉਹ ਚਿੱਪ ਵਾਲੇ ਮੀਟਰ ਲੱਗ ਰਹੇ ਆ ਉਹ ਸਾਰੇ ਭਰਾ ਤੁਹਾਡੇ ਮਾਧਿਅਮ ਰਾਹੀਂ ਦੱਸ ਸਕਦੇ ਹੈਗੇ। ਔਰ ਉਹਨਾਂ ਦਾ ਬਿੱਲ ਆ ਜਿਹੜਾ ਮਹੀਨੇ ਬਾਅਦ ਆ ਰਿਹਾ, ਉਹਨਾਂ ਦਾ ਬਿੱਲ ਆ ਜਿਹੜਾ ਮੋਬਾਈਲਾਂ 'ਤੇ ਆ ਰਿਹਾ ਹੈਗਾ। ਤਾਂ ਇੱਥੋਂ ਇੱਕ ਅੰਦਾਜ਼ਾ ਲਗਾਇਆ ਜਾ ਸਕਦਾ ਵੀ ਜੇ ਚਿੱਪਾਂ ਵਾਲੇ ਮੀਟਰ ਆ ਰਹੇ ਆ, ਸਭ ਤੋਂ ਪਹਿਲਾਂ ਮੀਟਰ ਰੀਡਰ ਜਾਊਗਾ ਜਿਹੜਾ ਤੁਹਾਡੇ ਘਰਾਂ ਵਿੱਚ ਉਹ ਬਿੱਲ ਕੱਢਣ ਵਾਸਤੇ ਆ ਰਿਹਾ, ਉਹ ਤੁਹਾਡਾ ਹੀ ਧੀ ਪੁੱਤ ਹੈਗਾ। ਜੇ ਕੱਲ੍ਹ ਨੂੰ ਇਹ ਚਿੱਪਾਂ ਵਾਲੇ ਮੀਟਰ ਵਧਣਗੇ ਤਾਂ ਸਾਰਾ ਕੁਝ ਆਨਲਾਈਨ ਸਿਸਟਮ ਹੋ ਜਾਣਾ, ਤੁਹਾਡੇ ਮੋਬਾਈਲਾਂ 'ਤੇ ਹੋ ਜਾਣਾ, ਤਾਂ ਫਿਰ ਨੌਕਰੀ ਕਿੱਥੋਂ ਆਊਗੀ? ਉਸ ਤੋਂ ਬਾਅਦ ਜਦੋਂ ਚਿੱਪ ਵਾਲਾ ਮੀਟਰ ਆਊਗਾ ਤਾਂ ਜਦੋਂ ਪਹਿਲਾਂ ਵਾਲੇ ਮੀਟਰ ਆਉਂਦੇ ਸੀ ਕਿਸੇ ਦਾ ਬਿੱਲ ਗਲਤ ਆ ਗਿਆ, ਕਿਸੇ ਦੀ ਕੋਈ ਪ੍ਰੋਬਲਮ ਆ ਜਾਂਦੀ ਸੀਗੀ। ਹੁਣ ਵੀ ਸਾਡੇ ਐਸਡੀਓ ਸਾਹਿਬ ਕੋਲੇ ਬਥੇਰੇ ਖਪਤਕਾਰ ਆਉਂਦੇ ਜੀ, ਆਹ ਹੋ ਗਿਆ, ਹੁਣ ਐਸਡੀਓ ਸਾਹਿਬ ਦੇ ਹੱਥ ਕੁਛ ਹੁੰਦਾ ਹੀ ਨਹੀਂ, ਅਗਲਾ ਕਹਿੰਦਾ ਵੀਰੇ ਕੰਪਿਊਟਰਾਈਜ਼ ਬਿੱਲ ਬਣਿਆ, ਤੁਸੀਂ ਆਪੇ ਜਿਵੇਂ ਮਰਜ਼ੀ ਕਰ ਲਓ। ਤਾਂ ਆਉਣ ਵਾਲੇ ਟਾਈਮ 'ਚ ਇਹ ਚੀਜ਼ਾਂ ਸਾਡੇ ਸਾਹਮਣੇ ਆਉਣਗੀਆਂ ਵੀ ਜੇ ਇੱਕ ਮੀਟਰ ਰੀਡਰ ਦੀ ਜੌਬ ਖੋਈ ਗਈ ਆ, ਫਿਰ ਐਲ ਡੀ ਸੀ ਵੀ ਜਾਣਗੇ, ਜਿਹੜੇ ਬਿੱਲ ਭਰਾ ਰਹੇ ਆ ਉਹ ਵੀ ਸਾਡੇ ਭਰਾ ਮੁਲਾਜ਼ਮ ਲੱਗੇ ਵੇ ਆ, ਉਹਨਾਂ ਦੀਆਂ ਪੋਸਟਾਂ ਵੀ ਜਾਣਗੀਆਂ। ਵੀ ਕਹਿਣ ਦਾ ਮਤਲਬ ਵੀ ਜੇ ਚਿੱਪ ਵਾਲੇ ਮੀਟਰ ਆਉਣਗੇ, ਘੱਟੋ ਘੱਟ ਜਿਹੜੀਆਂ ਛੇ ਛੇ ਕੰਟੀਨਿਊ ਅਸਾਮੀਆਂ ਨੇ, ਮੀਟਰ ਰੀਡਰ ਹੋ ਗਏ ਆ, ਬਿੱਲ ਵੰਡਕ ਹੋ ਗਏ ਹੈਗੇ, ਨਾਲ ਜਿਹੜੇ ਬਿਜਲੀ ਬਿੱਲ ਭਰਾ ਰਹੇ ਆ, ਪਲੱਸ ਅੰਦਰ ਕਲੈਰੀਕਲ ਸਟਾਫ ਆ, ਇਹਨਾਂ 'ਤੇ ਇਫੈਕਟ ਪਊਗਾ। ਇਸ ਗੱਲ ਕਰਕੇ ਅਸੀਂ ਇਹ ਕਾਰਪੋਰੇਟ ਘਰਾਣਿਆਂ ਦੀਆਂ ਜਿਹੜੀਆਂ ਮ- ਉਹ ਹੈਗੀਆਂ ਹੱਲਾ ਗਾ, ਇਹਨਾਂ ਦਾ ਵਿਰੋਧ ਕਰ ਰਹੇ, ਨਾ ਕਿ ਸਰਕਾਰ ਦਾ। ਅਸੀਂ ਸਰਕਾਰੀ ਕਰਮਚਾਰੀ ਹੋਣ ਦੇ ਨਾਤੇ ਅਸੀਂ ਇਹ ਗੱਲ ਲੋਕਾਂ ਤੱਕ ਕਹਿਣੀ ਚਾਹੁੰਦੇ ਆ ਵੀ ਜੇ ਚਿੱਪ ਵਾਲੇ ਮੀਟਰ ਆਉਣਗੇ, ਇਹਦੇ ਵਿੱਚ ਸਾਡਾ ਨੁਕਸਾਨ ਆ, ਕੋਈ ਫਾਇਦਾ ਨਹੀਂ ਹੈਗਾ। ਕੋਈ ਤੁਹਾਨੂੰ ਆਟੇ ਦੇ ਵਿੱਚ ਕੋਈ ਜ਼ਹਿਰ ਲਪੇਟ ਕੇ ਦੇ ਦੇ, ਉਹ ਤੁਹਾਨੂੰ ਚੰਗਾ ਲੱਗੂਗਾ, ਪਰ ਅਸੀਂ ਤੁਹਾਨੂੰ ਸੱਚ ਦੱਸ ਰਹੇ ਵੀ ਜ਼ਹਿਰ ਆ ਇਹਦੇ ਜਿਹੜਾ ਗਾ, ਇਹ ਗੁੜ ਨਹੀਂ ਹੈਗਾ, ਜ਼ਹਿਰ ਆ ਗਈ।
ਇੱਕ ਗੱਲ ਹੋਰ ਆ, ਜਿਹੜੇ ਅ, ਪਹਿਲਾਂ ਮੀਟਰ ਬਿਨਾਂ ਚਿੱਪ ਤੋਂ ਲੱਗੇ ਸੀ, ਜੇਕਰ ਕਿਸੇ ਨੂੰ ਮੀਟਰ ਬਿੱਲ ਵੱਧ ਆ ਜਾਂਦਾ ਸੀ, ਜਾਣੀ ਕਿ ਜਦੋਂ ਦਫ਼ਤਰ 'ਚ ਆ ਕੇ ਗੱਲ ਕਰਦਾ ਸੀ ਮੈਨੂੰ ਬਿੱਲ ਵੱਧ ਆ ਗਿਆ, ਉੱਥੇ ਜਾਣੀ ਕਿ ਉਸ ਦੀ ਸੁਣਵਾਈ ਹੁੰਦੀ ਸੀ। ਜਦੋਂ ਹੁਣ ਚਿੱਪਾਂ ਵਾਲੇ ਮੀਟਰ ਲੱਗਣਗੇ, ਕਿਸੇ ਨੂੰ ਬਿੱਲ ਵੱਧ ਆਊਗਾ। ਹੁਣ ਵੀ ਪਿੰਡਾਂ ਦੇ ਵਿੱਚ ਲੋਕ ਜਿਹੜੇ ਗਰੀਬ ਤਬਕੇ ਦੇ ਲੋਕ ਆ, ਰੌਲਾ ਪਾਉਂਦੇ ਆ ਵੀ ਸਾਨੂੰ ਬਿੱਲ ਵੱਧ ਆ ਗਿਆ। ਜੇ ਚਿੱਪ ਵਾਲੇ ਮੀਟਰ ਬਿੱਲ ਆਊਗਾ ਤਾਂ ਉਹਦੀ ਕੋਈ ਸੁਣਵਾਈ ਨਹੀਂ। ਇੱਕ ਗੱਲ ਹੋਰ ਵੀ ਆ, ਉਹ ਕਹਿੰਦੇ ਇੱਕ ਪਾਸੇ ਤੁਸੀਂ ਚਿੱਪ ਵਾਲਾ ਮੀਟਰ ਰੱਖ ਲਓ, ਦੂਜੇ ਪਾਸੇ ਪ੍ਰਾਈਵੇਟ ਮੀਟਰ ਲਿਆ ਕੇ ਲਾ ਲਓ, ਤੇ ਜਾਣੀ ਕਿ ਉਹਨਾਂ ਦਾ ਜ਼ਮੀਨ ਅਸਮਾਨ ਦਾ ਫਰਕ ਨਿਕਲਦਾ। ਉਹ ਤੇ ਤੁਹਾਨੂੰ ਦਸ ਹਜ਼ਾਰ ਬਿੱਲ ਆਊਗਾ, ਜੇ ਤੁਸੀਂ ਚਿੱਪ ਵਾਲਾ ਮੀਟਰ ਲਾਓਗੇ ਤੁਹਾਨੂੰ ਤੀਹ ਹਜ਼ਾਰ ਬਿੱਲ ਆਊਗਾ। ਇਹ ਮਾਨ ਸਰਕਾਰ ਨੇ ਇੱਕ ਪਾਸਿਓਂ ਕੰਨ ਛੱਡ ਕੇ ਦੂਜੇ ਪਾਸੇ ਕੰਨ ਫੜ ਲਿਆ। ਅਸੀਂ ਤਾਂ ਇਹੀ ਕਵਾਂਗੇ ਨਾ, ਫ੍ਰੀ ਲਾਈਟ ਦੇ ਰਹੇ ਆ, ਫ੍ਰੀ ਲਾਈਟ ਕਾਹਦੀ ਜਦੋਂ ਚਿੱਪ ਵਾਲੇ ਮੀਟਰ ਲਾ ਦੇ, ਉਹ ਜਾਣੀ ਕਿ ਉਹਦੀ ਜਿਹੜੀ ਐਵਰੇਜ ਆ ਦੁੱਗਣੀ ਤਿੱਗਣੀ ਕੱਢ ਰਿਹਾ। ਇਹ ਗੱਲ ਸੱਚ ਆ ਜਾਂ ਝੂਠਾ?
ਪਤਾ ਕੀ ਨਾ ਜੀ, ਦੇਖੋ ਕਈ ਪਿੰਡਾਂ ਦੇ ਵਿੱਚ ਜਿਹੜੇ ਆ ਜਥੇਬੰਦੀਆਂ ਬੈਠੀਆਂ ਨੇ, ਉਹ ਜਥੇਬੰਦੀਆਂ ਆਪਣੀ ਜਿਹੜੀ ਆ ਇਰਾਦਿਆਂ ਤੇ ਕਾਇਮ ਬੈਠੀਆਂ ਨੇ, ਪਿੰਡਾਂ ਦੇ ਵਿੱਚ ਚਿੱਪਾਂ ਵਾਲੇ ਮੀਟਰ ਨਹੀਂ ਲੱਗ ਰਹੇ, ਤਾਂ ਬਿਜਲੀ ਬੋਰਡ ਬੋਰਡ ਦੇ ਵੱਲੋਂ ਉਹਦੇ ਤੇ ਐਵਰੇਜ ਦਾ ਬਿੱਲ ਬਣਾ ਕੇ ਪਾਇਆ ਜਾਂਦਾ, ਵੱਡੇ ਤੋਂ ਵੱਡਾ ਬਿੱਲ ਆ ਵੀ ਭਾਈ ਜਿੰਨਾ ਵੱਧ ਤੋਂ ਵੱਧ ਬਿੱਲ ਪਾਇਆ ਜਾਵੇ। ਤਾਂ ਉਹ ਬਿੱਲ ਆਉਣ ਦੇ ਨਾਲ ਕੀ ਆ, ਵਿਚਾਰਾ ਜਿਹੜਾ ਆਮ ਘਰ ਦਾ ਇਨਸਾਨ ਆ, ਜਿਹੜਾ ਮੀਡੀਅਮ ਵਰਗ ਦਾ ਬੰਦਾ ਗਾ, ਉਹ ਇਹ ਗੱਲ ਸੋਚਦਾ ਵੀ ਯਾਰ ਇੰਨਾ ਬਿੱਲ ਕਿਵੇਂ ਭਰੀਏ, ਹੁਣ ਚਿੱਪ ਵਾਲਾ ਮੀਟਰ ਲਵਾ ਲਈਏ। ਤਾਂ ਸਰਕਾਰ ਉਧਰਲੇ ਪਾਸੇ ਵੀ ਬਣੀ ਪਈ ਆ ਵੀ ਐਵਰੇਜ ਦੇ ਬਿੱਲ ਵੱਧ ਪਾਓ, ਆਪੇ ਲਵਾਉਣਗੇ, ਕਿਉਂਕਿ ਸਰਕਾਰ ਵੀ ਇਸ ਟਾਈਮ ਪੱਬਾਂ ਭਾਰ ਹੋਈ ਵੀ ਆ ਵੀ ਕਿਵੇਂ ਨਾ ਕਿਵੇਂ ਕਰਕੇ ਪਿੰਡਾਂ ਦੇ ਵਿੱਚ ਹੈਗੇ ਜਿਹੜੇ ਚਿੱਪਾਂ ਵਾਲੇ ਮੀਟਰ ਲਵਾਈਏ। ਪਰ ਪਿੰਡਾਂ ਦੇ ਵਿੱਚ ਜਥੇਬੰਦੀਆਂ ਬੈਠੀਆਂ ਨੇ, ਉਹ ਜਥੇਬੰਦੀਆਂ ਜਿਹੜੀਆਂ ਕਾਰਪੋਰੇਟ ਘਰਾਣਿਆਂ ਦੇ ਹੱਲੇ ਨੂੰ ਨਹੀਂ ਲਾਗੂ ਹੋਣ ਦੇਣਗੀਆਂ। ਇਸ ਗੱਲ ਕਰਕੇ ਅਸੀਂ ਕੱਚੇ ਮੁਲਾਜ਼ਮ ਔਰ ਪੂਰਾ ਸਮੁੱਚਾ ਮੁਲਾਜ਼ਮ ਵਰਗ ਆ ਜਿਹੜਾ ਇਸ ਗੱਲ ਦਾ ਵਿਰੋਧ ਕਰਦੇ ਹਾਂ ਅਸੀਂ।